ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਦਾ ਵਲੌਗ ਆਪਣਾ, ਆਪਾਂ ਜਾ ਰਹੇ ਹਾਂ ਟਾਹਲਾ ਸਾਹਿਬ ਦਰਸ਼ਨ ਮੇਲੇ ਕਰਨ, ਗੁਰੂ ਘਰ ਮੱਥਾ ਟੇਕ ਆਈਏ। ਤੇ ਅੱਜ ਐਤਵਾਰ ਆ ਤੇ ਅੱਜ ਆਪਾਂ ਰਸਤੇ 'ਚ ਹੀ ਆਏ ਆ। ਘਰੋਂ ਵਲੌਗ ਸ਼ੂਟ ਕਰਨ ਦਾ ਜਿਹੜਾ ਵਾ ਆਪਾਂ ਨੂੰ ਚੇਤਾ ਭੁੱਲ ਗਿਆ ਸੀ, ਰਸਤੇ 'ਚ ਆ ਕੇ ਚੇਤਾ ਆਇਆ। ਸੋ ਆਪਾਂ ਜਾ ਰਹੇ ਆ, ਤੁਸੀਂ ਵੇਖ ਸਕਦੇ ਹੋ। ਤੇ ਮੈਂ ਜਾ ਰਹੀ ਹਾਂ, ਡਰਾਈਵ ਕਰ ਰਹੀ ਹਾਂ। ਤੇ ਉੱਥੇ ਪਹੁੰਚ ਕੇ ਤੁਹਾਨੂੰ ਕਰਾਉਣੇ ਦਰਸ਼ਨ ਮੇਲੇ। ਤੇ ਤੁਸੀਂ ਵੀ ਕੌਣ ਕੌਣ ਆਏ ਟਾਹਲਾ ਸਾਹਿਬ ਜਰੂਰ ਦੱਸਿਆ ਕਰੋ। ਚੈਨਲ ਕਿੱਦਾਂ ਦਾ ਲੱਗਦਾ ਵਾ ਤੁਸੀਂ ਜਰੂਰ ਦੱਸਿਆ ਕਰੋ। ਤੇ ਸਾਡਾ ਵਲੌਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ। Thank you so much ਸਾਰਿਆਂ ਦਾ। ਮਿਲਦੇ ਆ ਤੁਹਾਨੂੰ ਉੱਥੇ। ਆਪਾਂ ਜਾ ਰਹੇ ਹਾਂ ਹੁਣ ਟਾਹਲਾ ਸਾਹਿਬ। ਵੀਰ, ਤੈਨੂੰ ਕਿੱਥੇ ਬਹਾਲੀਏ? ਕੀ ਜਾ ਰਹੇ ਹਾਂ। ਆਪਾਂ ਪਹੁੰਚ ਗਏ ਹਾਂ ਟਾਹਲਾ ਸਾਹਿਬ ਮੋਟਰਸਾਈਕਲ ਸਟੈਂਡ 'ਚ।
ਗਾਵੇ ਕੋ ਤਾਨ ਹੋਏ ਤਿਸੈ ਤਾਣ। ਗਾਵੇ ਕੋ ਟੁਕੜਿਆ ਚਾਰ। ਗਾਵੇ ਕੋ ਸਾਜ ਕਰੇ ਤਨ ਖੇਹ। ਗਾਵੇ ਕੋ ਜਾਪੈ ਦਿਸੈ ਦੂਰ।
ਸੰਗਤ ਚੁਪਹਿਰਾ ਸਾਹਿਬ ਕੱਟ ਰਹੀ ਆ।
ਕੀਤਾ ਕਹਾ ਕਰੇ ਮਨ ਮਾਨ, ਦੇਵਨਹਾਰੇ ਕੇ ਅਵਦਾਨ। ਪਾਵੇ ਦੇ ਨ ਦੇਈ ਸੋਈ, ਕੀਤੇ ਕੈ ਕਹੇ ਕਿਆ ਹੋਈ। ਆਪੇ ਜਿਸ ਭਾਵੇ ਤਿਸ ਸੱਚ, ਅੱਲਾ ਕਰਤਾ ਕਰਤੇ ਗਤ। ਰਹਾਉ।
ਪ੍ਰਸ਼ਾਦਾ ਛਕ ਕੇ ਆਪਾਂ ਆ ਗਏ ਆ ਬਾਹਰ ਹੁਣ। ਹੁਣ ਆਪਾਂ ਚੱਲਦੇ ਆਂ ਘਰਾਂ ਨੂੰ।